ਜੀ ਬਿਲਕੁਲ ਜੀ, ਮਾਣ ਤਾਂ ਦੇਖੋ, ਵਰਲਡ ਦੇ ਵਿੱਚ ਖੇਡ ਕੇ ਆਏ ਹਾਂ, ਉਹ ਵੀ ਫਸਟ ਮੇਰਾ ਇੰਟਰਨੈਸ਼ਨਲ ਕੰਪੀਟੀਸ਼ਨ ਸੀ ਤੇ ਮਾਣ ਤਾਂ ਬਿਲਕੁਲ ਜੀ ਬਹੁਤ ਮਹਿਸੂਸ ਹੋ ਰਿਹਾ ਜੀ ਮੈਨੂੰ। ਖੇਡ ਚਾਹੇ ਕੋਈ ਵੀ ਹੈ, ਕੋਈ ਕਬੱਡੀ ਹੈ, ਕੋਈ ਐਥਲੈਟਿਕ ਹੈ, ਕੋਈ ਬਾਸਕਟਬਾਲ ਹੈ, ਵਾਲੀਬਾਲ ਹੈ, ਕੋਈ ਵੀ ਗੇਮ ਹੈ, ਹਰ ਇੱਕ ਪਾਰਟ ਦਾ ਕੰਮ ਕਰਨਾ ਜ਼ਰੂਰੀ ਹੈ। ਜੇ ਸਾਰੇ ਪਾਰਟ ਕੰਮ ਕਰਨਗੇ ਬੋਡੀ ਦੇ ਤੇ ਅਸੀਂ ਜਿਹੜੇ ਆ ਉਹ ਅੱਗੇ ਵਧਾਂਗੇ। ਸੋ ਸੇਮ ਗੇਮ ਉਹ ਵੀ, ਇਹ ਵੀ ਗੇਮ ਇੱਦਾਂ ਹੀ ਆਰਮ ਰੈਸਲਿੰਗ। ਜ਼ਰੂਰੀ ਨਹੀਂ ਹੈ ਕਿ ਅਸੀਂ ਬਾਂਹ ਦਾ ਜ਼ੋਰ ਲਗਾ ਰਹੇ ਹਾਂ, ਹੱਥ ਨਾਲ ਹੱਥ ਫੜਿਆ ਹੋਵੇ ਇੱਕ ਦੂਸਰੇ ਦਾ ਤੇ ਸਾਡੀ ਇਕੱਲੀ ਬਾਂਹ ਦਾ ਹੀ ਜ਼ੋਰ ਲੱਗ ਰਿਹਾ। ਇਹਦੇ 'ਚ ਸਾਡੇ ਲੱਤਾਂ ਦਾ, ਪੈਰਾਂ ਦਾ, ਬਾਹਾਂ ਦਾ, ਇੱਥੋਂ ਤੱਕ ਕਿ ਆਪਣੇ ਅੱਖਾਂ ਦਾ ਜ਼ੋਰ ਲੱਗਦਾ। ਆਲ ਇੰਡੀਆ ਗੇਮਸ ਹੁੰਦੀ ਹੈ, ਮੇਰੇ ਮਦਰ ਮੇਰੇ ਨਾਲ ਹੀ ਜਾਂਦੇ ਨੇ ਕਿ ਨਹੀਂ, ਮੈਂ ਨਾਲ ਹੀ ਜਾਣਾ ਤੇਰੇ, ਤੂੰ ਇਕੱਲੇ ਨੇ ਕਿੱਥੇ ਜਾਣਾ ਇੰਨੀ ਦੂਰ, ਠੀਕ ਹੈ ਕਿ ਨਹੀਂ? ਨਾਲ ਕੋਈ ਸਪੋਰਟ ਵਾਲਾ ਵੀ ਚਾਹੀਦਾ ਹੈ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ ਬਿਲਕੁਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ। ਮੈਂ ਸਾਹਿਲ, ਹੈੱਡ ਕਾਂਸਟੇਬਲ ਬਤੌਰ ਜਿਹੜਾ ਪੰਜਾਬ ਪੁਲਿਸ ਅੰਮ੍ਰਿਤਸਰ ਦੇ ਵਿੱਚ ਜਿਹੜਾ ਨੌਕਰੀ ਆਪਣੀ ਕਰ ਰਿਹਾ ਜੀ।
ਜੀ ਜੀ ਸਾਹਿਲ ਜੀ, ਕਿੰਨੀ ਕੁ ਮਾਣ ਵਾਲੀ ਗੱਲ ਹੈ ਕਿ ਇੱਕ ਗੋਲਡ ਮੈਡਲ ਜਿੱਤ ਕੇ ਲੈ ਗਿਆ ਨਾ ਪੰਜਾਬ ਦੇ ਲਈ, ਦੇਸ਼ ਲਈ, ਉਹ ਵੀ ਪਰਦੇਸ ਦੀ ਧਰਤੀ ਤੇ, ਅਮਰੀਕਾ ਜਿਹੜੀ ਕਿ ਸਭ ਤੋਂ ਨੰਬਰ 1 ਕੰਟਰੀ ਮੰਨੀ ਜਾਂਦੀ, ਕਿੰਨਾ ਕੁ ਮਾਣ ਦਾ ਮਹਿਸੂਸ ਹੋਇਆ?
ਜੀ ਬਿਲਕੁਲ ਜੀ, ਮਾਣ ਤਾਂ ਦੇਖੋ, ਵਰਲਡ ਦੇ ਵਿੱਚ ਖੇਡ ਕੇ ਆਏ ਹਾਂ, ਉਹ ਵੀ ਫਸਟ ਮੇਰਾ ਇੰਟਰਨੈਸ਼ਨਲ ਕੰਪੀਟੀਸ਼ਨ ਸੀ ਤੇ ਮਾਣ ਤਾਂ ਬਿਲਕੁਲ ਜੀ ਬਹੁਤ ਮਹਿਸੂਸ ਹੋ ਰਿਹਾ ਜੀ ਮੈਨੂੰ ਆਪਣੀ ਫੈਮਿਲੀ ਤੇ, ਜਿਨ੍ਹਾਂ ਦਾ ਮੈਂ ਨਾਮ ਬਣਾ ਕੇ ਆਇਆ, ਨਾਂ ਰੋਸ਼ਨ ਕੀਤਾ ਹੈ ਆਪਣੇ ਪੰਜਾਬ ਦਾ, ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕੀਤਾ ਹੈ ਜੀ ਬਿਲਕੁਲ।
ਸਾਹਿਲ ਜੀ, ਪੰਜਾਬ ਪੁਲਿਸ ਦੇ ਵਿੱਚ ਕਦੋਂ ਤੋਂ ਸੇਵਾਵਾਂ ਨਿਭਾ ਰਹੇ ਹੋ? ਆਪਣਾ ਕਿੰਨਾ ਸਮਾਂ ਹੋ ਗਿਆ ਸੇਵਾ ਨਿਭਾਉਂਦੇ?
ਜੀ ਮੈਨੂੰ 2016 ਦੇ ਵਿੱਚ ਜਿਹੜਾ ਮੈਂ ਡਿਪਾਰਟਮੈਂਟ ਜੁਆਇਨ ਕੀਤਾ ਸੀ ਪੰਜਾਬ ਪੁਲਿਸ, ਹੁਣ ਤੱਕ ਮੈਨੂੰ ਜਿਹੜੇ ਆ 9 ਸਾਲ ਹੋ ਚੁੱਕੇ ਨੇ ਨੌਕਰੀ ਦੇ ਵਿੱਚ।
ਭਾਜੀ, ਇੰਨਾ ਲੰਮਾ ਸਮਾਂ ਡਿਊਟੀ ਦੇ ਵਿੱਚ ਤੇ ਟਾਈਮ ਮੈਨੇਜਮੈਂਟ ਕਿਵੇਂ ਕਰਦੇ ਹੋ ਗੇਮਾਂ ਦੇ ਵਿੱਚ ਕਰਨੀ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ, ਹਾਰਡ ਵਰਕ ਕਰਨਾ ਪੈਂਦਾ, ਦਿਨ ਰਾਤ ਇੱਕ ਕਰਨੀ ਪੈਂਦੀ ਹੈ, ਹਨਾ? ਕਿੱਦਾਂ ਕੁ ਟਾਈਮ ਮੈਨੇਜ ਕਰਦੇ? ਡਿਊਟੀ ਤੇ 24 ਘੰਟੇ ਦੀ ਹੁੰਦੀ ਤੁਹਾਡੀ, ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਜੀ ਬਿਲਕੁਲ ਜੀ, ਦੇਖੋ, ਡਿਊਟੀ ਦੇ ਨਾਲ ਨਾਲ ਗੇਮ ਕਰਨਾ ਇੱਕ ਮਤਲਬ ਕਿ ਆਪਣੇ ਆਪ ਨੂੰ ਚੈਲੰਜ ਦੇਣ ਵਾਲਾ ਕੰਮ ਹੈ। ਡਿਊਟੀ ਦਾ ਕੋਈ ਸਾਡਾ ਸਮਾਂ ਨਹੀਂ ਹੈ, ਸਾਡਾ ਕੋਈ ਫਿਕਸ ਟਾਈਮ ਨਹੀਂ ਹੈ। ਆਫਿਸ ਦੀ ਜਿਹੜੀ ਡਿਊਟੀਆਂ ਹੁੰਦੀਆਂ ਨੇ, ਬੈਂਕ ਨੇ 5 ਤੋਂ 9 ਤੋਂ 5 ਡਿਊਟੀ ਕੀਤੀ, ਘਰ ਆ ਗਏ। ਸਾਡਾ ਕੋਈ ਟਾਈਮ ਨਹੀਂ ਹੈਗਾ। ਸਾਡੀ 6 ਵਜੇ ਡਿਊਟੀ ਸਵੇਰੇ ਸ਼ੁਰੂ ਹੋ ਗਈ, ਖਤਮ ਦਾ ਹੋਣ ਦਾ ਟਾਈਮ ਨਹੀਂ ਹੁੰਦਾ ਕੋਈ ਵੀ। ਇਹ ਰਿਐਲਿਟੀ ਹੈ ਕਿ ਸਾਨੂੰ ਬਹੁਤ ਲੋਕ ਪੁੱਛਦੇ ਨੇ ਤੁਹਾਡਾ ਟਾਈਮਿੰਗ ਫਿਕਸ ਹੈਗਾ ਵਾ, 8 ਤੋਂ 8, 12 ਘੰਟੇ ਕਰ ਰਿਹਾ, ਸਾਡਾ ਕੋਈ ਟਾਈਮ ਨਹੀਂ ਹੈ। ਉਸ ਦੇ ਬਾਵਜੂਦ ਵੀ ਜਿਹੜਾ ਮੈਂ ਆਪਣੀ ਗੇਮ ਨੂੰ 1 ਤੋਂ 2 ਘੰਟੇ ਜਿਹੜਾ ਉਹ ਟਾਈਮ ਦਿੰਦਾ। ਆਪਣੇ ਘਰ ਦੇ ਵਿੱਚ ਜਿਹੜਾ ਮੈਂ ਸੈਟਅਪ ਲਗਾਇਆ ਹੋਇਆ ਆਰਮ ਰੈਸਲਿੰਗ ਦਾ, ਤੁਸੀਂ ਦੇਖ ਹੀ ਲਿਆ ਵਾ, ਦੇਸੀ ਜੁਗਾੜ ਬਣਾ ਕੇ ਮੇਰੇ ਤੇ ਬ੍ਰਦਰ ਨੇ, ਉਹ ਮਕੈਨਿਕ ਹੈ ਬ੍ਰਦਰ ਮੇਰਾ, ਤੇ ਉਹਨੇ ਜਿਹੜਾ ਜੁਗਾੜ ਲਗਾ ਕੇ ਹੈਂਡਲ ਤਿਆਰ ਕੀਤੇ ਨੇ ਜੋ ਵੀ ਪ੍ਰੈਕਟਿਸ ਦੇ, ਤੇ ਉਹਦੇ ਨਾਲ ਜਿਹੜੀ ਮੈਂ ਆਪਣੀ ਉਹ ਤਿਆਰੀ ਕਰਦਾ ਤੇ ਆਪਣੀ ਗੇਮ ਨੂੰ ਜਿਹੜਾ ਉਹ ਡਿਊਟੀ ਤੋਂ ਬਾਅਦ ਜਿਹੜਾ ਉਹ ਟਾਈਮ ਦਿੰਦਾ।
ਸਾਹਿਲ ਜੀ, ਜਾਣਨਾ ਚਾਹਾਂਗਾ, ਆਰਮ ਰੈਸਲਿੰਗ ਦੀ ਗੱਲ ਕਰ ਲਈਏ, ਬੜਾ ਜ਼ੋਰ ਲੱਗਦਾ ਕਿ ਸੱਚੀ ਗੱਲ ਹੈ ਕਿ ਇਕੱਲਾ ਹੱਥ ਦਾ ਜ਼ੋਰ ਹੁੰਦਾ ਕਿ ਪੂਰੀ ਬੋਡੀ ਦਾ ਜ਼ੋਰ ਲੱਗਦਾ ਜਦੋਂ ਅਸੀਂ ਆਰਮ ਰੈਸਲਿੰਗ ਖੇਡਦੇ? ਕਿਉਂਕਿ ਜ਼ੋਰ ਕਿ ਕਹਿ ਦਈਏ ਸਾਹਮਣੇ ਵਾਲੇ ਦੀ ਵੀ ਤਾਕਤ ਨੂੰ ਜਿਹੜਾ ਕਿ ਇੱਕ ਮੱਤ ਮਾਰਨੀ ਹੁੰਦੀ।
ਜੀ ਬਿਲਕੁਲ ਜੀ, ਇਹ ਚੀਜ਼ ਮੈਂ ਨਵੇਂ ਜਿਹੜੇ ਨੌਜਵਾਨ ਇਸ ਗੇਮ ਨਾਲ ਜੁੜ ਰਹੇ ਨੇ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ ਮੈਂ।
ਕਿ ਜਿਹੜੀ ਇਹ ਗੇਮ ਦਾ ਜ਼ੋਰ ਹੈ, ਖੇਡ ਚਾਹੇ ਕੋਈ ਵੀ ਹੈ, ਕੋਈ ਕਬੱਡੀ ਹੈ, ਕੋਈ ਐਥਲੈਟਿਕ ਹੈ, ਕੋਈ ਬਾਸਕਟਬਾਲ ਹੈ, ਵਾਲੀਬਾਲ ਹੈ, ਕੋਈ ਵੀ ਗੇਮ ਹੈ, ਹਰ ਇੱਕ ਪਾਰਟ ਦਾ ਕੰਮ ਕਰਨਾ ਜ਼ਰੂਰੀ ਹੈ। ਜੇ ਸਾਰੇ ਪਾਰਟ ਕੰਮ ਕਰਨਗੇ ਬੋਡੀ ਦੇ ਤੇ ਅਸੀਂ ਜਿਹੜੇ ਆ ਉਹ ਅੱਗੇ ਵਧਾਂਗੇ। ਸੋ ਸੇਮ ਗੇਮ ਉਹ ਵੀ, ਇਹ ਵੀ ਗੇਮ ਇੱਦਾਂ ਹੀ ਆਰਮ ਰੈਸਲਿੰਗ। ਜ਼ਰੂਰੀ ਨਹੀਂ ਹੈ ਕਿ ਅਸੀਂ ਬਾਂਹ ਦਾ ਜ਼ੋਰ ਲਗਾ ਰਹੇ ਹਾਂ, ਹੱਥ ਨਾਲ ਹੱਥ ਫੜਿਆ ਹੋਵੇ ਇੱਕ ਦੂਸਰੇ ਦਾ ਤੇ ਸਾਡੀ ਇਕੱਲੀ ਬਾਂਹ ਦਾ ਹੀ ਜ਼ੋਰ ਲੱਗ ਰਿਹਾ। ਇਹਦੇ 'ਚ ਸਾਡੇ ਲੱਤਾਂ ਦਾ, ਪੈਰਾਂ ਦਾ, ਬਾਹਾਂ ਦਾ, ਇੱਥੋਂ ਤੱਕ ਕਿ ਆਪਣੇ ਅੱਖਾਂ ਦਾ ਜ਼ੋਰ ਲੱਗਦਾ। ਜਦੋਂ ਮਤਲਬ ਕਿ ਫਾਈਟ ਫਸ ਜਾਂਦੀ ਹੈ, ਪੰਜਾ ਫਸ ਜਾਂਦਾ ਹੈ, ਜ਼ੋਰ ਲੱਗਦਾ ਦੋਨਾਂ ਦਾ, ਬਰਾਬਰ ਹੁੰਦੇ ਨੇ ਪਲੇਅਰ ਜ਼ੋਰਾਂ ਦੇ ਵਿੱਚ, ਉਦੋਂ ਸਾਡੇ ਅੱਖਾਂ ਦਾ ਵੀ ਜ਼ੋਰ ਰਹਿੰਦਾ ਹੈ ਤੇ ਅੱਖਾਂ 'ਚ ਕਈ ਵਾਰ ਬਲੱਡ ਵੀ ਆ ਜਾਂਦਾ ਹੈ। ਇੱਥੋਂ ਤੱਕ ਮਤਲਬ ਕਿ ਜਿਹੜਾ ਇਹਦਾ ਜ਼ੋਰ ਹੈਗਾ ਹੈ ਜੀ।
ਅੱਖਾਂ 'ਚ ਬਲੱਡ ਕਿਸ ਤਰ੍ਹਾਂ, ਮਤਲਬ ਕਿ ਪੂਰਾ ਸਿਰ ਤੱਕ?
ਜਦੋਂ ਆਪਾਂ ਹੱਥ ਪਕੜਿਆ ਵਾ, ਸਾਡੀ ਹੁੱਕ ਵਿੱਚ ਪੋਜੀਸ਼ਨ 'ਚ ਸਾਡੀ ਹੁੱਕ ਪੰਜਾ ਫਸ ਗਿਆ, ਉਹਦੇ ਵਿੱਚ ਫਿਰ ਅਸੀਂ ਇੱਕੋ ਸਾਹ 'ਚ ਅਸੀਂ ਜ਼ੋਰ ਲਗਾ ਰਹੇ ਹਾਂ। ਤੁਸੀਂ ਟਰਾਈ ਕਰਨਾ ਕਦੀ, ਕਿਸੇ ਦਾ ਹੱਥ ਪਕੜ ਕੇ ਜ਼ੋਰ ਲਾ ਕੇ ਦੇਖਣਾ, ਇੱਕੋ ਸਾਹ ਦੇ ਵਿੱਚ ਤੁਹਾਡੇ ਅੱਖਾਂ 'ਚ ਜ਼ੋਰ ਆਏ।
ਅੱਛਾ, ਤੇ ਸਾਹਿਲ ਜੀ, ਜਦੋਂ ਅਸੀਂ ਕਰਦੇ ਹਾਂ, ਜਦੋਂ ਸਾਹਮਣੇ ਵਾਲਾ ਕੰਪੀਟ ਕਰ ਰਿਹਾ ਹੁੰਦਾ ਸਾਡੇ ਨਾਲ, ਕੀ ਉਦੋਂ ਮਾਈਂਡ ਦੇ ਵਿੱਚ ਕੀ ਚੱਲਦਾ ਹੁੰਦਾ? ਕਿਉਂਕਿ ਇੰਨੀ ਦੇਰ ਤੇ ਤੁਸੀਂ ਨਿਭਾਉਂਦੇ ਹੋ, ਆਪਣੀ ਸੇਵਾ ਵੀ ਨਿਭਾਈਆਂ, ਉਦੋਂ ਕੀ ਮਾਈਂਡ ਦੇ ਵਿੱਚ ਆਉਂਦਾ ਕਿ ਜੋ ਚੀਜ਼ ਤੁਹਾਨੂੰ ਸਫਲਤਾ ਦੀ ਮੋੜ ਤੇ ਲੈ ਕੇ ਆਉਂਦੀ ਹੈ? ਘਰ ਬਾਰ ਦੇ ਸਪੋਰਟ ਦੀ ਗੱਲ, ਮਾਂ ਪਿਓ ਦਾ ਸਪੋਰਟ ਕਹਿੰਦੇ ਹੋ, ਕਿਸ ਤਰ੍ਹਾਂ ਮਤਲਬ ਮੋਟੀਵੇਸ਼ਨ ਕਿਸ ਤਰ੍ਹਾਂ ਮਿਲਦੀ ਹੈ ਉਸ ਵਕਤ?
ਜੀ ਬਿਲਕੁਲ ਜੀ, ਮੋਟੀਵੇਟ ਕਰਨ ਵਾਲੀ ਮੇਰੀ ਫੈਮਿਲੀ ਹੀ ਹੈ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਹੁਣ ਤੱਕ ਪਹੁੰਚਾਇਆ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਭ ਤੋਂ ਪਹਿਲਾਂ ਤਾਂ ਮੇਰੇ ਮਦਰ ਨੇ, ਘਰ ਵਿੱਚ ਮੇਰੀ ਵਾਈਫ ਹੈ, ਮੇਰਾ ਛੋਟਾ ਬੇਟਾ ਵੀ ਹੈ, ਉਸ ਤੋਂ ਬਾਅਦ ਮੇਰੇ ਬ੍ਰਦਰ ਨੇ ਦੋ ਸਭ ਤੋਂ ਵੱਡੇ, ਮੈਨੂੰ ਪੂਰੀ ਸਪੋਰਟ ਕਰਦੇ ਨੇ। ਇੱਥੋਂ ਤੱਕ ਕਿ ਕੋਈ ਟੂਰਨਾਮੈਂਟ ਹੁੰਦਾ ਹੈ, ਜਿਵੇਂ ਮੈਂ ਆਲ ਇੰਡੀਆ ਪੁਲਿਸ ਗੇਮਸ ਖੇਡਣ ਜਾਣੀ ਹੈ, ਉਹ ਮੇਰੇ ਨਾਲ ਜਾਂਦੇ ਨੇ ਖੇਡਣ ਲਈ। ਮੈਨੂੰ ਹੌਸਲਾ ਦੇਣ ਲਈ ਉੱਥੇ ਰਹਿੰਦੇ ਵੀ ਨੇ ਮੇਰੇ ਨਾਲ 5-6 ਦਿਨ, ਜਿੰਨੇ ਦਿਨ ਟੂਰਨਾਮੈਂਟ ਚੱਲਦਾ ਹੈ। ਆਲ ਇੰਡੀਆ ਗੇਮਸ ਹੁੰਦੀ ਹੈ, ਮੇਰੇ ਮਦਰ ਮੇਰੇ ਨਾਲ ਹੀ ਜਾਂਦੇ ਨੇ ਕਿ ਨਹੀਂ, ਮੈਂ ਨਾਲ ਹੀ ਜਾਣਾ ਤੇਰੇ, ਤੂੰ ਇਕੱਲੇ ਨੇ ਕਿੱਥੇ ਜਾਣਾ ਇੰਨੀ ਦੂਰ। ਠੀਕ ਹੈ ਕਿ ਨਹੀਂ? ਨਾਲ ਕੋਈ ਸਪੋਰਟ ਵਾਲਾ ਵੀ ਚਾਹੀਦਾ ਹੈ। ਸੋ ਇਸ ਕਰਕੇ ਜਿਹੜੇ ਉਹ ਮੈਨੂੰ ਬਹੁਤ ਮੋਟੀਵੇਟ ਕਰਦੇ ਨੇ ਗੇਮ ਨੂੰ ਲੈ ਕੇ ਕਿ ਤੂੰ ਘਰ ਦਾ ਨਾਮ ਰੋਸ਼ਨ ਕਰ ਰਿਹਾ, ਸਾਡੇ ਗਲੀ ਮੁਹੱਲੇ ਦਾ ਨਾਮ ਰੋਸ਼ਨ ਹੋਇਆ ਹੈ। ਕਿ ਚਲੋ ਚਾਰ ਬੰਦੇ ਹੁਣ ਮੈਨੂੰ ਵੇਖ ਕੇ ਆਪੇ ਰੁਕਦੇ ਵੀ ਨੇ ਕਿ ਭਾਜੀ ਤੁਸੀਂ ਉਹੀ ਹੋ, ਤੁਹਾਡੀ ਇੰਟਰਵਿਊ ਦੇਖੀ ਸੀ ਮੈਂ ਇੱਦਾਂ, ਤੁਸੀਂ ਖੇਡ ਕੇ ਆਏ ਵਰਲਡ ਚੈਂਪੀਅਨਸ਼ਿਪ, ਫਿਰ ਫੋਟੋ ਵੀ ਲੈਂਦੇ ਨੇ। ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਇੱਕ ਚੀਜ਼ ਦੀ ਕਿ ਮੈਂ ਇੱਕ ਇਸ ਟਾਈਮ ਇੰਡੀਆ ਪਲੇਅਰ ਹੈਗਾ ਵਾਂ। ਜੀ।
ਸਾਹਿਲ ਜੀ, ਇੱਕ ਗੱਲ ਹੈ ਕਿ ਜਦੋਂ ਆਪਾਂ ਜਿੱਤ ਕੇ ਆਉਂਦੇ ਹਾਂ, ਮਾਨ ਸਨਮਾਨ ਮਿਲਦਾ, ਡਿਪਾਰਟਮੈਂਟ ਨੇ ਮਾਨ ਸਨਮਾਨ ਜ਼ਰੂਰ ਕੀਤਾ ਹੋਵੇਗਾ, ਹਨਾ? ਕਿ ਕਿੰਨਾ ਕੁ ਉਦੋਂ ਫਖਰ ਮਹਿਸੂਸ ਹੁੰਦਾ ਕਿ ਜਦੋਂ ਆਪਣਾ ਡਿਪਾਰਟਮੈਂਟ ਜਦੋਂ ਸਾਥ ਦੇਵੇ, ਤੇ ਹਾਲੇ ਕਿਤੇ ਨਾ ਕਿਤੇ ਕੁਛ ਹੋਰ ਵੀ ਕਮੀ ਪੇਸ਼ੀ ਲੱਗਦੀ ਕਿ ਕਿਸੇ ਵੱਲੋਂ ਕਿ ਹੋਰ ਮਾਨ ਸਨਮਾਨ ਹੋਵੇ ਤੇ ਅਸੀਂ ਹੋਰ ਨਾਮ ਰੋਸ਼ਨ ਕਰੀਏ?
ਜੀ ਬਿਲਕੁਲ ਜੀ, ਦੇਖੋ ਡਿਪਾਰਟਮੈਂਟ ਨੇ ਆਪਣਾ ਮਾਨ ਸਨਮਾਨ ਕਰਨਾ ਸੀ, ਉਹਨਾਂ ਨੇ ਕੀਤਾ ਹੈ, ਬਹੁਤ ਵਧੀਆ ਕੀਤਾ ਹੈ। ਆਪਣੇ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ APS, ਉਹਨਾਂ ਨੇ ਮੇਰਾ ਬਹੁਤ ਵਧੀਆ ਮਾਨ ਸਨਮਾਨ ਕੀਤਾ ਹੈ, ਮੈਨੂੰ ਬੁਲਾ ਕੇ ਬਹੁਤ ਐਪਰੀਸ਼ੀਏਟ ਕੀਤਾ ਹੈ, ਮੈਨੂੰ ਹੌਸਲਾ ਦਿੱਤਾ ਹੈ, ਤੂੰ ਅੱਗੇ ਵੀ ਹੋਰ ਮੈਡਲ ਲੈ ਕੇ ਆ, ਪੰਜਾਬ ਪੁਲਿਸ ਦਾ ਨਾਂ ਰੋਸ਼ਨ ਕਰ।